ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਡਿਜ਼ਾਈਨਰ ਪਾਰਟੀ ਵੇਅਰ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਆ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਮਸਲੀਨ ਕਾਟਨ ਦਾ ਜਿਹੜਾ ਆਲ ਓਵਰ ਸੂਟ ਰਹੇਗਾ ਔਰ ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਰਹਿਣ ਵਾਲਾ, ਡਿਜੀਟਲ ਪ੍ਰਿੰਟ ਦਾ ਹੋਏਗਾ, ਪਲੱਸ ਜਿਹੜਾ ਇਹਦੇ ਉੱਪਰ ਵਰਕ ਕੀਤਾ ਗਿਆ ਹੈਗਾ ਸ਼ਰਟ ਦੇ ਫਰੰਟ ਦੇ ਉੱਪਰ। ਇਹ ਵਾਲੇ ਸੂਟ ਹੈਗੇ ਜਿਹੜੇ ਆਪਣੇ ਕਰੇਪ ਦੇ ਉੱਪਰ ਰੈਡੀ ਕੀਤੇ, ਪ੍ਰੋਪਰ ਹੈਂਡ ਵਰਕ ਰਹੇਗਾ ਬਾਜ਼ੂ, ਬਾਟਮ ਔਰ ਪਲੱਸ ਨੈਕ ਦੇ ਉੱਪਰ। ਇਹ ਵਾਲੇ ਆਪਾਂ ਨੇ ਖਾਦੀ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਹੈਗੇ ਆ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ, ਹੈਂਡ ਪੇਂਟ ਰਹਿਣ ਵਾਲੇ ਸੂਟਸ ਹੋਣਗੇ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਜਾਰਜਟ ਦੇ ਉੱਪਰ ਰੈਡੀ ਕੀਤੇ ਔਰ ਜਾਰਜਟ ਦਾ ਹੀ ਦੁਪੱਟਾ ਰਹਿਣ ਵਾਲਾ ਹੈ ਤੇ ਪ੍ਰੋਪਰ ਜਿਨ੍ਹਾਂ ਦੇ ਉੱਪਰ ਆਰੀ ਵਰਕ ਕੀਤਾ ਗਿਆ। 1699 ਇਹਨਾਂ ਦਾ ਪ੍ਰਾਈਸ ਰਹਿਣ ਵਾਲਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਦੇ ਵਿੱਚ ਵੀ ਆਪਾਂ ਨੇ ਕਾਫੀ ਜ਼ਿਆਦਾ ਜਿਹੜੇ ਕਲਰ ਹੈਗੇ ਆ ਉਹ ਰੈਡੀ ਕੀਤੇ ਆ। ਇਹ ਵਾਲੇ ਸੂਟ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ, ਨਾਲ ਔਰਗੈਂਜ਼ਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਵੀ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ। ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ, ਨਾਲ ਔਰਗੈਂਜ਼ਾ ਦਾ ਮਲਟੀ ਕਲਰ ਦਾ ਦੁਪੱਟਾ ਰਹਿਣ ਵਾਲਾ ਹੈਗਾ, ਜਿਸ ਦੇ ਫਰੰਟ ਦੇ ਉੱਪਰ ਗੋਟਾ ਪੱਤੀ ਦਾ ਕੰਮ ਕੀਤਾ ਗਿਆ ਹੈਗਾ ਤੇ ਦੁਪੱਟੇ ਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ। ਪ੍ਰਾਈਸ ਰਹੇਗਾ ਸਿਰਫ 2700 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਵੀ ਆਪਾਂ ਨੇ ਕਾਫੀ ਜ਼ਿਆਦਾ ਕਲਰ ਜਿਹੜੇ ਹੈਗੇ ਆ ਉਹ ਰੈਡੀ ਕੀਤਾ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਹੈਗੇ ਜਿਹੜੇ ਸੂਟ ਆਪਾਂ ਨੇ ਕ੍ਰਸ਼ ਦੇ ਉੱਪਰ ਰੈਡੀ ਕੀਤੇ। ਕ੍ਰਸ਼ ਦੀ ਸ਼ਰਟ ਰਹੇਗੀ, ਨਾਲ ਕਰੇਪ ਦੀ ਬਾਟਮ ਹੋਏਗੀ ਔਰ ਚਨੌਨ ਦਾ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 3450 ਰੁਪਏ। ਔਰਗੈਂਜ਼ਾ ਦੀ ਸ਼ਰਟ ਹੋਏਗੀ, ਔਰਗੈਂਜ਼ਾ ਦੁਪੱਟਾ ਹੋਏਗਾ, ਨਾਲ ਕਰੇਪ ਦੀ ਬਾਟਮ ਰਹਿਣ ਵਾਲੀ ਹੈ। ਡਿਜੀਟਲ ਪ੍ਰਿੰਟ ਦੀ ਜਿਹੜੀ ਸ਼ਰਟ ਹੋਏਗੀ, ਜਾਣੀ ਕਿ ਜੈਪੁਰੀ ਪ੍ਰਿੰਟ ਦੀ ਹੋਏਗੀ, ਪਲੱਸ ਜਿਸ ਦੇ ਉੱਪਰ ਹੈਂਡ ਵਰਕ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆਪਾਂ ਨੇ ਰਾਮ ਟੈਕਸ ਦੇ ਉੱਪਰ ਲੈ ਕੇ ਆਂਦੇ ਆ। ਰਾਮ ਟੈਕਸ ਦੀ ਜਿਹੜੀ ਸ਼ਰਟ ਰਹਿਣ ਵਾਲੀ ਹੈ ਪਸ਼ਮੀਨੇ ਦੀ ਔਰ ਨਾਲ ਪਲੇਨ ਪਸ਼ਮੀਨੇ ਦੀ ਬਾਟਮ ਹੋਏਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਦੁਪੱਟਾ ਹੋਏਗਾ ਜੋ ਚਨੌਨ ਦਾ ਰਹੇਗਾ। ਇਹ ਵਾਲੇ ਹੈਗੇ ਜਿਹੜੇ ਆਲ ਓਵਰ ਕਰੇਪ ਦਾ ਸੂਟ ਰਹੇਗਾ, ਨਾਲ ਪਿਓਰ ਚਨੌਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਮਿਰਰ ਵਰਕ ਰਹਿਣ ਵਾਲਾ ਸ਼ਰਟ ਉੱਪਰ ਪਲੱਸ ਦੁਪੱਟੇ ਦੇ ਉੱਪਰ ਵੀ। ਇਹ ਵਾਲੇ ਹੈਗੇ ਜਿਹੜੇ ਹੈਗੇ ਸੂਟ, ਇਹ ਜਾਰਜਟ ਦੇ ਉੱਪਰ ਰਹਿਣ ਵਾਲੇ ਹੈਗੇ ਆ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਜਿਸ ਨੂੰ ਗੋਟਾ ਸ਼ਰਟ ਦੇ ਫਰੰਟ ਦੇ ਉੱਪਰ ਜਿਹੜਾ ਰਹੇਗਾ ਗੋਟਾ ਪੱਤੀ ਦਾ ਕੰਮ ਕੀਤਾ ਗਿਆ, ਪਲੱਸ ਦੁਪੱਟੇ ਦੇ ਉੱਪਰ ਵੀ ਹੋਏਗਾ ਜਿਹੜਾ ਗੋਟਾ ਪੱਤੀ ਦਾ ਕੰਮ ਕੀਤਾ ਗਿਆ ਹੈਗਾ। ਇਹ ਸਿਮਰ ਦੀ ਸ਼ਰਟ ਰਹੇਗੀ, ਨਾਲ ਕਰੇਪ ਦੀ ਬਾਟਮ ਰਹੇਗੀ, ਚਨੌਨ।